ਅੱਛਾ, ਅੱਜ ਦੇ podcast ਦੇ ਵਿੱਚ ਬਹੁਤ ਹਾਸੇ ਵਾਲੀਆਂ ਗੱਲਾਂ ਹੋਣਗੀਆਂ ਭਾਈ। ਅੱਜ ਧਰਨਾਟ ਆਇਆ ਮੇਰੇ ਨਾਲ ਚਾਰ ਸਾਲ ਬਾਅਦ।
ਤੇਰਾ ਧਰਨਾਟ ਨਾ ਸੱਚੀ ਮਰ ਜੂਗਾ ਤੇਰੇ ਬਿਨਾਂ। ਸ਼ੱਕਰ ਪਾਰਿਆ, ਤੂੰ ਮੈਨੂੰ ਛੱਡ ਕੇ ਨਾ ਜਾਈਂ। ਉਹ ਮੇਰੇ ਸ਼ੱਕਰ ਪਾਰਿਆ, ਤੂੰ ਐਂ ਦੱਸ ਗੁੜ ਗੜ ਚਾਰ ਤੱਕ ਨਾ, ਨਾਲੇ ਉਹਦੇ ਨੌ ਜੇ ਛਿੱਲ ਦਿੰਦੀ ਮਾੜਾ ਜਿਹਾ ਕਟਰੂ ਦੇ।
ਉਹ ਮੇਰਾ ਸਾਲਾ ਕਰੰਟ ਨਾਲ ਲੱਗ ਰਹੇ ਆ, ਪੈਰ ਨਹੀਂ ਵੜਦੇ।
ਇਹਨਾਂ ਨੂੰ ਰੋਂਦਾ ਤਾਂ ਉਹਨੂੰ ਰੋਣੀ ਨਹੀਂ ਆਉਂਦਾ, ਇਕੱਲੇ ਹੰਝੂ ਹੰਝੂ ਡਿੱਗਦੇ ਨੇ ਉਹਦੇ।
ਕਰਕੇ ਦਿਖਾਓ।
ਹਮ ਦੱਸੋ ਬੰਦੇ ਦੀ ਹਾਸੀ ਨਿਕਲੂਗੀ ਨਹੀਂ। ਕਹਿੰਦਾ ਉਦੋਂ ਤੱਕ ਹੌਸਲਾ ਨਹੀਂ ਹਾਰਨਾ ਚਾਹੀਦਾ ਬੰਦੇ ਨੂੰ ਜਦੋਂ ਤੱਕ ਭਾਂਡੇ ਨਹੀਂ ਵਿਕਦੇ।
ਧਰਨਾਟ ਭਾਈ, ਅੱਜ ਧਰਨਾਟ ਆਇਆ ਮੇਰੇ ਨਾਲ ਚਾਰ ਸਾਲ ਬਾਅਦ। ਕੀ ਚੱਕਰ ਪੈ ਗਿਆ ਵੀ ਕਿੱਥੇ YouTube ਤੇ ਅੱਜ ਜਦ ਕਰੋਨਾ ਆਇਆ ਸੀ ਤਾਂ ਐਡਾ ਸ਼ਾਨ ਵਾਲਾ ਉਹ ਕਿਰਦਾਰ ਧਰਨਾਟ ਜੱਟ ਕਿਉਂ ਚਾਰ ਸਾਲ ਪੰਜ ਸਾਲ ਦੇ ਗੈਪ ਤੇ ਕੈਮਰੇ ਤੋਂ ਪਰੇ ਹੀ ਹੋ ਗਿਆ? ਨਾ ਕੋਈ ਇੰਟਰਵਿਊ, ਨਾ ਕੋਈ ਵੀਡੀਓ। ਜੇ ਵੀਡੀਓ ਪਾਉਂਦੇ ਵੀ ਸੀ ਤਾਂ ਬਹੁਤ ਵੱਡੇ ਵੱਡੇ ਗੈਪ ਤੇ। ਅੱਜ ਮੈਂ ਫੜ ਕੇ ਬਿਠਾ ਲਿਆ ਬਾਈ ਮੇਰੇ ਨਾਲ ਸਾਡੇ ਰੂਮ ਦੇ ਵਿੱਚ ਹੋਣਗੇ podcast ਦੇ ਵਿੱਚ। ਅੱਜ ਮੇਰੇ ਨਾਲ ਧਰਨਾਟ ਜੱਟ ਹੋਊਗਾ ਤੇ ਸਵਾਗਤ ਕਰਦੇ ਵੀਰੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਆਦਾਬ, ਨਮਸਤੇ, ਜ਼ਿੰਦਗੀ ਜਿੰਦਾਬਾਦ।
ਸਿਹਤ ਕਿਵੇਂ ਹੈ?
ਦਾਣੇ ਤੇ ਜਮਾ।
ਅੱਛਾ, ਧਰਨਾਟ ਦਾ ਜੋ ਕਿਰਦਾਰ ਹੈ, ਜਿਵੇਂ ਤੁਸੀਂ ਦੱਸਿਆ ਵੀ ਪਿੰਡ ਦੇ ਵਿੱਚ ਅਸਲ ਦੇ ਵਿੱਚ ਇੱਕ ਕਿਰਦਾਰ ਹੈ ਹੈਗਾ ਤੁਹਾਡੇ, ਹਨਾ, ਤੁਸੀਂ ਦੱਸਿਆ, ਤੇ ਕਦੇ ਉਹਨੇ ਜ਼ਿਕਰ ਨਹੀਂ ਕੀਤਾ ਉਹ ਤੁਸੀਂ ਮੇਰਾ ਹੀ ਕਿਰਦਾਰ ਕਰੀ ਜਾਂਦੇ ਆ ਕੁਛ?
ਹੂੰ ਹੂੰ
ਉਹਨੇ ਕਿਹਾ ਨਹੀਂ? ਕਿਉਂਕਿ ਉਹ ਸੀਰੀਜ਼ ਦੇਖਦੇ ਕਦੇ ਤਾਂ ਪਹੁੰਚੀ ਹੋਊਗੀ ਵੀਡੀਓ ਉਹਦੇ ਤੱਕ, ਪਹੁੰਚੀ ਨਹੀਂ?
ਉਹ ਮੋਬਾਇਲ ਨਹੀਂ ਚਲਾਉਂਦਾ।
ਅੱਛਾ, ਨਾ ਕਿਸੇ ਨੇ ਪਿੰਡ ਪੁੰਡ 'ਚ ਦੱਸਤਾ ਹੋਊਗਾ।
ਹਾਂ, ਬਟਨ ਵਾਲਾ ਮੋਬਾਇਲ ਉਹਦੇ ਕੋਲ।
ਅੱਛਾ, ਬਟਨ ਵਾਲਾ ਨਹੀਂ, ਪਰ ਪਿੰਡ ਪੁੰਡ 'ਚ ਕਿਸੇ ਨੇ ਗੱਲ-ਗੁਲ ਕਰਤੀ ਹੋਊਗੀ।
ਹਾਂ ਨਾ, ਮੈਨੂੰ ਲੱਗਦਾ ਕਿਉਂ ਬਬਲੀ, ਕਿਸੇ ਨੇ ਦੱਸਿਆ ਤਾਂ ਨਹੀਂ ਹੋਣਾ ਉਹਨੂੰ।
ਨਾ। ਬਾਕੀ ਥੋੜਾ ਕੁਝ ਚੇਂਜ ਹੋ ਜਾਂਦਾ ਨਾ ਬਈ ਉਹਦੇ ਕਰਕੇ, ਮਤਲਬ ਉਹਦੀਆਂ ਗੱਲਾਂ ਬਾਤਾਂ ਚੇਂਜ ਕਰ ਲੈਂਦੇ ਆ।
ਹਾਂ, ਗੱਲਾਂ ਬਾਤਾਂ ਚੇਂਜ ਕਰ ਲਈਆਂ ਮਾੜੀ ਮੋਟੀਆਂ।
ਗੱਲਾਂ ਬਾਤਾਂ। ਹਾਂ
ਹੂੰ,
ਆ ਮਤਲਬ podcast ਤੋਂ ਬਾਅਦ ਪਤਾ ਲੱਗਣਾ
ਨਾ, ਪੰਨਾ ਨਹੀਂ ਲਿਆ, ਉੱਥੇ ਤੱਕ ਜਾਣੀ ਨਹੀਂ
ਕਿਸੇ ਤੋਂ ਪਤਾ ਲੱਗੂਗਾ ਲੱਗੂਗਾ।
ਲੱਗ ਜੂਗਾ।
ਕਿਸੇ ਤੋਂ ਪਤਾ ਲੱਗ ਜਾਊਗਾ। ਲੈ ਪੁੱਲ ਖੁੱਲ ਗਈ ਅੱਜ।
ਚਲੋ ਕਈ ਵਾਰੀ ਜੇ ਮੇਰਾ ਕਿਰਦਾਰ ਦੇਖ ਰਿਹਾ ਨਾ ਕੋਈ ਤਾਂ ਹੱਥ ਜੋੜ ਕੇ ਮਾਫੀ, ਕਿਉਂਕਿ ਇਹ ਤਾਂ ਫਿਲਮ ਹੈ।
ਹੂੰ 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 ਅੱਛਾ, ਹੁਣ ਕਿਰਦਾਰ ਦੇ ਵਿੱਚ ਆਓ ਧਰਨਾਟ ਵਾਲੇ।
ਹਾਂਜੀ ਹਾਂਜੀ।
ਮੰਨ ਲਓ ਮੂਹਰੇ ਤੁਹਾਡੇ ਅੱਜ ਸ਼ੱਕਰਪਾਰਾ ਬੈਠਾ, ਤੁਹਾਡਾ ਸ਼ੱਕਰਪਾਰਾ, ਧਰਨਾਟ ਦਾ ਸ਼ੱਕਰਪਾਰਾ ਕਿਵੇਂ ਮਨਾਊਗਾ?
ਹੂੰ ਹੂੰ ਹੂੰ
ਸ਼ੱਕਰਪਾਰਾ ਰੁੱਸ ਗਿਆ, ਇੱਕ ਪਾਸੇ ਘਰ ਵਾਲੀ ਹੈ, ਇੱਕ ਪਾਸੇ ਸ਼ੱਕਰਪਾਰਾ।
ਹੂੰ ਅੱਛਾ,
ਹੁਣ ਧਰਨਾਟ ਨੇ ਮਨਾਉਣਾ, ਕਿਹਨੂੰ ਮਨਾਉਣਾ ਤੇ ਕਿਵੇਂ ਮਨਾਊਗਾ? ਆਜੋ ਫਿਰ।
ਮੈਨੂੰ ਲੱਗਦਾ ਸ਼ੱਕਰਪਾਰਾ ਤਾਂ ਸ਼ੱਕਰਪਾਰਾ ਹੀ ਆ। ਚਲੋ ਫਿਰ ਵੀ ਕੋਸ਼ਿਸ਼ ਕਰ ਲੈਂਦੇ ਹਾਂ।
ਹੂੰ
ਨਹੀਂ ਸੱਚੀ ਸੱਚੀ ਤੂੰ ਮੇਰਾ ਸ਼ੱਕਰ ਪਾਰਾ ਪੁੱਤ, ਮੈਂ ਤੈਨੂੰ ਇੰਨਾ ਪਿਆਰ ਕਰਦਾ, ਇੰਨਾ ਪਿਆਰ ਕਰਦਾ ਨਾ, ਮੇਰੀ ਘਰ ਵਾਲੀ ਤਾਂ ਕੁਛ ਵੀ ਨਹੀਂ ਹੈਗੀ।
ਹੂੰ।
ਮੇਰੇ ਸਾਲੇ ਨੂੰ ਜੇ ਮੈਨੂੰ ਮੌਕਾ ਮਿਲੇ ਨਾ, ਮੌਕਾ ਮਿਲੇ ਨਾ, ਮੈਂ ਚੂਹੇ ਵਾਲੀਆਂ ਗੋਲੀਆਂ ਪਾ ਦਾਂ ਉਹਨੂੰ ਮੈਂ।
ਘਰ ਵਾਲੀ ਨੂੰ?
ਹਾਂ ਸ਼ੱਕਰ ਪਾਰਿਆ, ਤੂੰ ਤਾਂ ਨਾ ਇੱਥੇ ਵਸ ਗਈ ਨੀ, ਇੱਥੇ ਵਸ ਗਈ ਜਿੱਥੋਂ ਕਦੇ ਨਹੀਂ ਨਿਕਲ ਸਕਦੀ ਤੂੰ, ਕਦੇ ਨਹੀਂ ਨਿਕਲ ਸਕਦੀ। ਤੇਰਾ ਤਰਨਾਟ ਨਾ ਸੱਚੀ ਮਰ ਜੂਗਾ ਤੇਰੇ ਬਿਨਾਂ। ਸ਼ੱਕਰ ਪਾਰਿਆ, ਤੂੰ ਮੈਨੂੰ ਛੱਡ ਕੇ ਨਾ ਜਾਈਂ, ਮਰ ਜੂ ਤੇਰਾ ਤਰਨਾਟ। ਸ਼ੱਕਰ ਪਾਰਿਆ, ਮਰ ਜੂ ਤੇਰਾ ਤਰਨਾਟ, ਛੱਡ ਕੇ ਨਾ ਜਾਈਂ।
ਜੇ ਇਹੀ ਗੱਲਾਂ ਫਿਰ ਘਰ ਵਾਲੀ ਨੇ ਸੁਣ ਲਈਆਂ ਤੇਰੀਆਂ, ਫੇਰ ਕੀ ਕਰੇਂਗਾ?
ਫਿਰ ਕਹਿ ਦਾਂਗੇ ਭਗਵਾਨ ਨੇ ਮਾਫ ਕਰਦੀ, ਉਹ ਤਾਂ ਊਈਂ ਚਾਹੁੰਦੀ ਲੱਗ ਗਈ ਸੀ ਮੈਨੂੰ, ਊਈਂ ਨਿਕਲ ਗਈਆਂ ਗੱਲਾਂ। ਕਿਹੜਾ ਸ਼ੱਕਰ ਪਾਰਾ, ਉਹ ਤਾਂ ਮੈਂ ਦੇਖ ਕੇ ਰਾਜੀ ਨਹੀਂ। ਬਈ ਗੱਲਾਂ ਗੋਲ ਮੋਲ ਹੀ ਕਰਨੀਆਂ, ਦੁਨੀਆ ਬਹੁਤ ਕੁਝ ਗੋਲ ਮੋਲ ਕਰ ਜਾਂਦੀ ਹੈ, ਮੈਂ ਇੰਨਾ ਵੀ ਨਹੀਂ ਕਰ ਸਕਦਾ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਅੱਛਾ, ਇਹ ਗੱਲਾਂ ਤੁਸੀਂ ਪਲਾਨ ਕਿਸ ਤਰੀਕੇ ਨਾਲ ਕਰਦੇ ਹੋ?
ਇਹ ਪਲਾਨ ਕਰਦਾ ਆਪਣਾ ਸੱਤਾ ਤੇ ਬਬਲੀ।
ਅੱਛਾ। ਅੱਛਾ, ਦੋਹੇ ਉਹ ਕਰਦੇ ਨੇ।
ਹਾਂ, ਦੋਵੇਂ ਕਰਦੇ ਨੇ ਉਹ। ਜਿਵੇਂ ਵੀ ਅੱਜ ਤੋਂ ਮਤਲਬ ਦੋ ਸਾਲ ਪਹਿਲਾਂ ਮੈਂ ਸਟੋਰੀਆਂ ਲਿਖ ਲੁਖ ਲੈਂਦਾ ਸੀ ਸਾਰਾ ਇਹ ਕਿਰਦਾਰ, ਜਿਵੇਂ ਆਪਣੀਆਂ ਸਕੂਲ ਵਾਲਿਆਂ ਹੋ ਗਈਆਂ, ਉੱਨੀ ਸੌ ਅਠਾਨਵੇਂ ਦਾ ਸਮਾਂ ਹੋ ਗਿਆ।
ਹੂੰ ਹੂੰ, ਉਹ ਤਾਂ ਬਹੁਤ ਚੱਲੀਆਂ।
ਹਾਂ, ਉਦੋਂ ਭੱਜਣ ਵਾਲਾ ਸ਼ਕਤੀਮਾਨ ਦੇਖਣਾ, ਇਹ ਖੁਦ 'ਤੇ ਹੰਢਿਆ ਹੋਇਆ ਬਾਈ, ਕਿਉਂਕਿ ਸ਼ਕਤੀਮਾਨ ਆਇਆ ਕਰਦਾ ਸਾਢੇ ਗਿਆਰਾਂ ਵਜੇ ਅਤੇ ਛੁੱਟੀ ਹੋਇਆ ਕਰਦੀ ਸਾਢੇ ਬਾਰਾਂ ਵਜੇ।
ਹੂੰ ਹੂੰ ਹੂੰ
ਉਹ ਇੱਕ ਘੰਟਾ ਪਹਿਲਾਂ ਸਾਨੂੰ ਭੱਜਣਾ ਪੈਂਦਾ ਸੀ ਸਾਰਿਆਂ ਨੂੰ ਰਲ ਮਿਲ ਕੇ।
ਦੇਖਣ ਦਾ ਮਾਰਾ।
ਪਤਾ ਨਹੀਂ ਕਿਵੇਂ ਭੱਜਦੇ ਕਿਵੇਂ ਨਾ ਭੱਜਦੇ, ਮਾਸਟਰ ਬਹੁਤ ਜ਼ੋਰ ਲਾਉਂਦਾ ਵੀ ਅੱਜ ਭੱਜਣ ਨਹੀਂ ਦੇਣਾ ਇਹਨੂੰ, ਸ਼ਨੀਵਾਰ ਨੂੰ ਆਇਆ ਕਰਦਾ ਉਹ ਸ਼ਕਤੀਮਾਨ, ਪਰ ਅਸੀਂ ਫੇਰ ਵੀ ਭੱਜ ਜਾਂਦੇ। ਮੈਂ ਕਮਾਲ, ਮੈਂ ਤਾਂ ਨਾਲੇ ਉਹ ਕਈ ਵਾਰੀ ਦੁੱਖ ਸੁੱਖ ਇਹੋ ਜਿਹੇ ਆਏ, ਉਹ ਰੋਂਦਾ ਹੁੰਦਾ ਉਹ, ਮੇਰੀ ਹਾਸੀ ਨਿਕਲ ਜਾਂਦੀ ਹੈ। ਉਹਦੇ ਇਕੱਲੇ ਹੰਝੂ ਹੰਝੂ ਆਈ ਜਾਂਦੇ ਨੇ, ਮਤਲਬ ਮੂੰਹ ਤੋਂ ਐ ਉਹ ਨਹੀਂ ਕਰਨਾ ਆਉਂਦਾ।
ਕਿਵੇਂ ਕਿਵੇਂ ਕਰਕੇ ਕਰਕੇ ਦਿਖਾਓ।
ਹਾਂ, ਦੱਸੋ ਬੰਦੇ ਦੀ ਹਾਸੀ ਨਿਕਲੂਗੀ ਨਹੀਂ।
ਕਦੇ ਗਲ ਪੈਣ ਵਾਲਾ ਕੰਮ ਹੋ ਜੇ ਵੀ ਉਹ ਇਹਦੇ ਮਰ ਦਾ ਕੰਮ ਚੱਲਿਆ, ਇਹ ਹੱਸੀ ਜਾਂਦਾ।
ਇੱਕ ਗੱਲ ਕੋਈ ਹੋਈ ਹੋਣੀ, ਚਲੋ ਘਰੇ ਹੋ ਜਾਂਦੀ, ਸਭ ਦੇ ਹੋ ਜਾਂਦੀ ਹੁੰਦੀ ਆ, ਰੋਣ ਲੱਗ ਗਿਆ, ਹੰਝੂ ਆਈ ਜਾਣ। ਮੈਂ ਸੋਚਿਆ ਵੀ ਜੇ ਤੂੰ ਹੱਸ ਪਿਆ ਤਾਂ ਨਾੜ ਸੇ ਸਾਲਾ ਤੈਨੂੰ ਕੁੱਟੂ, ਘਰ ਵਾਲਿਆਂ ਦਾ ਗੁੱਸਾ ਤੇਰੇ ਤੇ ਲਾਊ।
ਹੂੰ।
ਮੈਂ ਮਸਾਂ ਨਾ ਬਾਈ ਰੋਇਆ ਨਹੀਂ ਕਰਦੇ, ਐ ਮੂੰਹ ਲੁਕੋਵਾਂ ਨਾਲੇ ਬਾਈ ਰੋਇਆ ਨਹੀਂ ਕਰਦੇ।
ਉਹ ਹੌਸਲਾ ਵੀ ਦੇਖ ਕਿੱਡਾ ਦਿੰਦਾ।
ਹੈਂ
ਕਹਿੰਦਾ ਉਦੋਂ ਤੱਕ ਮਰਿਆ ਨਾ ਜਾਣੀ ਜਦੋਂ ਤੱਕ ਭਾਂਡੇ ਨਹੀਂ ਵਿਕਦੇ।
ਆਏ ਹਾਂ ਸੱਚੀ ਉਹ ਕਹਿੰਦਾ ਹੁੰਦਾ, ਕਹਿੰਦਾ ਤੁਸੀਂ ਹਾਰਿਆ ਨਾ ਕਰੋ ਯਾਰ, ਕਹਿੰਦਾ ਉਦੋਂ ਤੱਕ ਹੌਸਲਾ ਨਹੀਂ ਹਾਰਨਾ ਚਾਹੀਦਾ ਬੰਦੇ ਨੂੰ ਜਦੋਂ ਤੱਕ ਭਾਂਡੇ ਨਹੀਂ ਵਿਕਦੇ। ਫੇਰ ਗਿਆ ਜੀ, ਕਹਿੰਦਾ ਵੀ ਹਾਰ ਗਏ।
ਯਾਰ ਕਿਆ ਬਾਤ ਹੈ।